ਲੋੜੀ ਦੇ ਤਿਉਹਾਰ ਦੇ ਲਾਗੇ ਲਾਗੇ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਉਹ ਪਤੰਗਬਾਜ਼ੀ ਕਰਦੇ ਨੇ ਔਰ ਪਤੰਗਬਾਜ਼ੀ ਦੇ ਸ਼ੌਕ ਦੇ ਵਿੱਚ ਇੱਕ ਇਲੀਗਲ ਕੰਮ ਵੀ ਕਰਦੇ ਨੇ ਗੱਟੂ ਚਾਈਨੀਜ਼ ਡੋਰ ਜਿਹੜੀ ਆ ਉਹਦਾ ਇਸਤੇਮਾਲ ਕਰਦੇ ਨੇ ਜੋ ਕਿ ਪ੍ਰੋਹਿਬਿਟ ਕੀਤੀ ਗਈ ਹੈ ਜਿਹਦੇ ਖਾਸ ਤੌਰ ਤੇ ਅਸੀਂ ਕ੍ਰਿਪਟਰੀ ਆਰਡਰਸ ਵੀ ਕੱਢੇ ਨੇ ਬੈਨ ਆਰਡਰ ਕੱਢੇ ਨੇ ਸੋ ਮੇਰੀ ਸਾਰੇ ਹੀ ਪਤੰਗਬਾਜ਼ੀ ਕਰਨ ਵਾਲੇ ਵਿਅਕਤੀਆਂ ਨੂੰ ਅਪੀਲ ਹੈ ਕਿ ਉਹ ਚਾਈਨੀਜ਼ ਡੋਰ ਦਾ ਇਸਤੇਮਾਲ ਨਾ ਕਰਨ ਇਸ ਡੋਰ ਦੇ ਇਸਤੇਮਾਲ ਨਾਲ ਇੱਕ ਤਾਂ ਮਨੁੱਖੀ ਜਿਹੜੇ ਜਾਨਾ ਹੈ ਉਹ ਵੀ ਜਾਂਦੀਆਂ ਨੇ ਬਹੁਤ ਸਾਰੇ ਇਨਸੀਡੈਂਟ ਇਹੋ ਜਿਹੇ ਹੋਏ ਨੇ ਜਿਦੇ ਵਿੱਚ ਲੋਕਾਂ ਦੀ ਸਾਹ ਨਲੀ ਜਿਹੜੀ ਹੈ ਉਹ ਕੱਟੀ ਗਈ ਹੈ ਔਰ ਉਹਨਾਂ ਦੀ ਮੌਤ ਵੀ ਹੋ ਗਈ ਹੈ ਇਸ ਤੋਂ ਬਿਨਾਂ ਜ਼ਖਮੀ ਬਹੁਤ ਵੱਡੀ ਗਿਣਤੀ ਵਿੱਚ ਲੋਕ ਜ਼ਖਮੀ ਹੁੰਦੇ ਨੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਬਹੁਤ ਡੂੰਘੇ ਫੱਟ ਜਿਹੜੇ ਉਹ ਹੁੰਦੇ ਨੇ ਔਰ ਟਾਂਕੇ ਵੱਡੀ ਗਿਣਤੀ ਵਿੱਚ ਟਾਂਕੇ ਵੀ ਲਗਾਉਣੇ ਪੈਂਦੇ ਨੇ ਇਸ ਤੋਂ ਇਲਾਵਾ ਪੰਛੀ ਜਿਹੜੇ ਨੇ ਉਹਨਾਂ ਦੇ ਜਿਹੜੇ ਪਰ ਹੈ ਉਹਨਾਂ ਵਿੱਚ ਇਹ ਚਾਈਨਸ ਡੋਰ ਉਲਝ ਜਾਂਦੀ ਹੈ ਔਰ ਉਹਨਾਂ ਨੂੰ ਵੀ ਜਿਹੜੀ ਹੈ ਜਾਨਮਾਲ ਦਾ ਜਿਹੜਾ ਹੈ ਨੁਕਸਾਨ ਹੁੰਦਾ ਹੈ ਸੋ ਮੇਰੀ ਸਾਰੇ ਸਮਰੂਹ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਚੰਗੇ ਤਰੀਕੇ ਨਾਲ ਪਤੰਗਬਾਜ਼ੀ ਕਰੀਏ ਔਰ ਜਿਹੜੀ ਨਾਰਮਲ ਡੋਰ ਡੋਰ ਹੁੰਦੀ ਜਿਹੜੀ ਸਾਡੀ ਟ੍ਰੈਡੀਸ਼ਨਲ ਵੇਚ ਬਣਾਈ ਡੋਰ ਹੈ ਉਹ ਯੂਜ਼ ਕਰੋ ਚਾਈਨੀਸ ਡੋਰ ਦੇ ਡੋਰ ਜੋ ਉਸ ਤੋਂ ਬਰੇਜ ਕਰੋ ਧੰਨਵਾਦ